ਫਰੈਂਡ।
ਹੈਲੋ ਕਿਰਨਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕਿਰਨਾ। ਕਿਰਨਾ, ਕੀ ਖਾਈ ਜਾਨੀ ਏ? ਸਾਨੂੰ ਵੀ ਖਵਾ ਦੇ।
ਓਏ, ਮੈਂ ਕਿਹਾ ਕਿ ਫਰੈਂਡ ਹੋਇਆ, ਤੁਸੀਂ ਨਾ ਖਾਓ ਚੰਗਾ।
ਉਹ ਜੇ ਅਸੀਂ ਨਾ ਖਾਵਾਂਗੇ ਤੇ ਇੰਨੀ ਮਠਿਆਈ ਕੌਣ ਖਾਵੇਗਾ?
ਇਹ ਸਾਰਾ ਮੈਂ ਸਮੇਟ ਦੂੰਗੀ, ਕੋਈ ਗੱਲ ਨਹੀਂ।
ਅੱਛਾ, ਤੂੰ ਸਮੇਟ ਜਾਏਂਗੀ ਕੱਲੀ ਇੰਨੀ ਮਠਿਆਈ? ਮੈਨੂੰ ਤਾਂ ਟੈਨਸ਼ਨ ਹੋ ਗਈ ਸੀ, ਇੰਨੀ ਮਠਿਆਈ ਕੌਣ ਖਾਵੇਗਾ।
ਤੁਸੀਂ ਟੈਨਸ਼ਨ ਨਾ ਲਓ।
ਅੱਛਾ ਯਾਰ, ਠੀਕ ਹੈ ਯਾਰ, ਨਹੀਂ ਟੈਨਸ਼ਨ ਇੰਨੀ ਲੈਂਦੇ, ਪਰ ਤੈਨੂੰ ਇੰਨੀ ਮਠਿਆਈ ਕੌਣ ਦੇ ਗਿਆ?
ਤਾਂ ਬਾਈ ਰਾਤ ਪੰਕਜ ਜੀ ਦੇ ਕੇ ਗਏ ਸਾਨੂੰ।
ਕਿਵੇਂ, ਇਹ ਮਠਿਆਈ ਸਵਾਦ ਹੈ ਕਿਰਨਾ?
ਇਹ ਆ ਬਈ ਸਿਰਾ ਮਠਿਆਈ, ਪੂਰੀ ਘਾਟ।
ਕਿਰਨਾ ਯਾਰ, ਇਹ ਮਠਿਆਈ ਮੈਂ ਵੀ ਖਾਣੀ ਹੈ ਯਾਰ।
ਜੇ ਤੁਸੀਂ ਖਾਣੀ ਆ, ਤੁਸੀਂ ਆਪਦੇ ਕੋਲ ਡੱਬਾ ਲਿਆ ਕੇ ਖਾ ਲਿਓ।
ਚੱਲ ਫਿਰ ਠੀਕ ਹੈ, ਤੂੰ ਹੀ ਕੱਲੀ ਇਹ ਖਾ। ਹੁਣ ਮੈਂ ਨਾ ਤੂੰ ਹਮੇਸ਼ਾ ਭੁੱਖੀ ਰਹਿਣਾ, ਮੈਂ ਇਹ ਹਿਸਾਬ ਲਾਇਆ। ਚੱਲ ਠੀਕ ਹੈ, ਤੂੰ ਖਾ ਤੇ ਮੈਂ ਹੁਣ ਗਾਈਸ ਭੈਣ ਨੂੰ ਵੇਖਦਾ ਉਹ ਕੀ ਖਾ ਰਹੀ ਏ। ਗਾਈਸ ਭੈਣੇ, ਸਤਿ ਸ੍ਰੀ ਅਕਾਲ।
ਗਾਇਸ ਵੀਰੇ, ਸਤਿ ਸ਼੍ਰੀ ਅਕਾਲ।
ਆ ਗਾਈਸ ਭੈਣੇ, ਆ ਕੀ ਖਾਈ ਜਾਨੀ ਏ?
ਮਟਰਾਂ ਵਾਲੇ ਚੌਲ।
ਅੱਛਾ, ਮਟਰਾਂ ਵਾਲੇ ਚੌਲ, ਮਤਲਬ ਤੇਰੀ ਕਾਮਯਾਬੀ ਦਾ ਰਾਜ।
ਮੇਰੀ ਕਾਮਯਾਬੀ ਦਾ ਰਾਜ਼?
ਅੱਛਾ ਭੈਣੇ, ਤੇ ਤੇਰੀ ਖੂਬਸੂਰਤੀ ਦਾ ਰਾਜ ਉਹ ਕੀ ਏ?
ਮੇਰੀ ਖੂਬਸੂਰਤੀ ਦਾ ਰਾਜ਼ ਮਟਰਾਂ ਵਾਲੇ ਚੌਲ।
ਆ ਗਾਈਸ ਭੈਣੇ, ਦੇਖ ਲੈ ਤੂੰ ਚੌਲ ਖਾ ਖਾ ਕੇ ਇੱਥੋਂ ਤੱਕ ਆ ਗਈ ਏ।
ਗਾਇਸ ਵੀਰੇ, ਖਾ ਕੇ ਹੀ ਆਈ ਹਾਂ, ਕਿਸੇ ਤੋਂ ਖੋ ਕੇ ਤਾਂ ਨਹੀਂ ਆਈ।
ਤੇ ਆ ਭੈਣੇ, ਚੋਲਾਂ ਦੇ ਵਿੱਚ ਕੀ ਕੁਛ ਪਾਇਆ ਹੈ?
ਗੰਡੇ ਪਾਏ, ਆਲੂ ਪਾਏ।
ਚੱਲ ਭੈਣੇ, ਚੌਲ ਤਾਂ ਤੂੰ ਹਰ ਵੇਲੇ ਖਾਂਦੀ ਰਹਿਨੀ ਏ। ਭੈਣੇ, ਜਿਹੜੀ ਦੀਵਾਲੀ ਨੂੰ ਰਸਗੁੱਲੇ ਲੈ ਕੇ ਆਈ ਸੀ, ਉਹ ਖਾ ਕੇ ਵਿਖਾ ਦੇ।
ਹੂੰ।
ਚੱਲ ਹੁਣ ਸਾਰਿਆਂ ਨੂੰ ਹੈਪੀ ਦੀਵਾਲੀ ਵੀ ਬੋਲ ਦੇ।
ਹੈਪੀ ਦੀਵਾਲੀ।
ਤੇ ਨਾਲੇ ਭੈਣੇ, ਇੱਕ ਗੱਲ ਦੱਸ, ਤੂੰ ਮੈਨੂੰ ਮਿਲਣ ਵਾਸਤੇ ਕਦੋਂ ਆਵੇਂਗੀ?
ਤੇ ਤੁਸੀਂ ਸਾਡੇ ਪਿੰਡ ਆ ਜਾਓ, ਮੈਂ ਤਾਂ ਆ ਨਹੀਂ ਸਕਦੀ ਤੁਹਾਡੇ ਕੋਲੇ ਬਾਈ।
ਕਿਉਂ, ਤੂੰ ਮੇਰੇ ਕੋਲ ਕਿਉਂ ਨਹੀਂ ਆ ਸਕਦੀ?
ਕਿਉਂਕਿ ਤੁਹਾਡੇ ਕੋਲ ਆਲੇ ਦੁਆਲੇ ਬਾਡੀਗਾਰਡ ਹੁੰਦੇ ਆ ਹਨਾ।
ਉਹ ਭੈਣੇ, ਬਾਡੀਗਾਰਡ ਨਹੀਂ, ਬੋਡੀਗਾਰਡ ਹੁੰਦੇ ਆ। ਤੇਰਾ ਵੀ ਖਾ ਖਾ ਕੇ ਨਾ ਦਿਮਾਗ ਹਿੱਲ ਗਿਆ, ਤੈਨੂੰ ਵੀ ਬਿਜਲੀ ਦੇ ਝਟਕੇ ਲੱਗਣ ਵਾਲੇ ਆ।